ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਬਾਬਿਓ। ਮੈਂ ਤੁਹਾਡਾ ਦੇਵਨ ਪੁੰਜ। ਬਾਬਿਓ ਕਹਿੰਦੇ ਚੈੱਕ ਕਰੋ, ਕਹਿੰਦੇ ਕਿੱਥੇ ਪਹੁੰਚ ਚੁੱਕੇ ਆ। ਕਹਿੰਦੇ ਬਾਬਿਓ ਨਾਭੇ ਪੁਰਾਣੇ ਕਿਲੇ ਪਹੁੰਚ ਚੁੱਕੇ ਆ ਬਾਬਿਓ। ਕਹਿੰਦੇ ਕਿਹਦੇ ਸ਼ੂਟ ਤੇ, ਕਿਹਦੇ ਸੈੱਟ ਤੇ ਪੁੱਜਾ? ਕਹਿੰਦੇ ਬਾਬਿਓ ਦਿਲਜੀਤ ਦੋਸਾਂਝ ਦੇ ਸੈੱਟ ਤੇ ਪੁੱਜਾ। ਤੁਸੀਂ ਚੈੱਕ ਕਰ ਸਕਦੇ ਹੋ ਬਾਬਾ, ਵੈਨਿਟੀ ਵੈਨਾਂ ਖੜੀਆਂ ਨੇ। ਬਾਕੀ ਤੁਹਾਨੂੰ ਕਰਾਉਂਦੇ ਆ ਦਰਸ਼ਨ। ਇੱਧਰ ਭਰਾ ਬਾਬੇ ਨਾਲ ਤਿਆਰ ਬਰ ਤਿਆਰ, ਪੱਗ ਬੰਨ੍ਹ ਕੇ ਬਾਬਾ ਦੋਸਾਂਝ ਵਾਲਾ ਬਣਿਆ ਖੜਾ। ਇੱਧਰ ਬਾਬਾ ਇੱਥੇ ਕਾਸਟਿਊਮ ਵਾਲਾ ਸਿਸਟਮ ਸੈੱਟ ਚੈੱਕ ਕਰ ਸਕਦੇ ਹੋ ਬਾਬੇ, ਓਕੇ ਦੀ ਰਿਪੋਰਟ ਹੋਇਆ ਪਿਆ ਕੰਮ। ਤੇ ਬਾਬੇ ਮਿਲਦੇ ਆ ਬਾਬੇ, ਪੱਗ ਪੁੱਗ ਬੰਨ੍ਹਾ ਕੇ ਹੁਣ ਕਰਦੇ ਆ ਗੱਲਬਾਤ ਤੇ ਦਿਖਾਉਂਦੇ ਆ ਬਾਬੇ ਚੌਂਕੀ। ਲਓ ਬਾਬੇ, ਪੱਗਾਂ ਪੁੱਗਾਂ ਬੰਨ੍ਹ ਕੇ ਰੈਡੀ ਹੋ ਚੁੱਕੇ ਆ। ਕਹਿੰਦੇ ਤੁਸੀਂ ਕਾਸਟਿਊਮ ਚੈੱਕ ਕਰ ਸਕਦੇ ਹੋ ਬਾਬੇ, ਪੁਰਾਣੇ ਰਿਵਾਜ ਦੀ ਵਿਖਾਈ ਹੋਈ ਆ ਬਾਬੇ ਉਹ। ਤੇ ਇੱਧਰ ਬਾਬੇ ਕੌਣ ਖੜਿਆ ਬਾਬੇ? ਇੱਧਰ ਆਪਣੇ ਭਰਾ ਖੜਿਆ ਬਾਬੇ, ਚੈੱਕ ਕਰੋ। ਕਹਿੰਦੇ ਮਲੇਰਕੋਟਲੇ ਦੀਆਂ ਜਾਣੀਆਂ ਮਾਣੀਆਂ ਸ਼ਖਸੀਅਤਾਂ ਬਾਬੇ। ਦੇਖੋ ਬਾਈ ਹੁਣਾਂ ਦਾ ਗੈਟਅਪ, ਕਹਿੰਦੇ ਪੇਜੀ ਕਲਾਕਾਰ ਬਾਬੇ ਤਿਆਰ ਬਰ ਤਿਆਰ ਖੜਾ। ਇੱਧਰ ਬਾਈ ਆਪਣਾ ਐਨ ਝੋਟਾ ਕਲਾਕਾਰ ਆ ਵਿਚਾਲੇ ਬਾਬੇ ਚੈੱਕ ਕਰੋ, ਕਹਿੰਦੇ ਕੌਣ ਖੜਾ? ਕਹਿੰਦੇ ਸਾਡਾ ਸਾਹਿਲ ਬਾਈ ਖੜਾ ਬਾਬੇ, ਦੁਨੀਆ ਦਾ ਮੰਨਿਆ ਪਰਮੰਨਿਆ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਡਾਇਰੈਕਟਰ, ਪ੍ਰੋਡਿਊਸਰ ਤੇ ਅਸਿਸਟੈਂਟ ਡਾਇਰੈਕਟਰ ਬਾਬੇ, ਚਾਰੇ ਪਾਸੇ ਕੰਮ ਕਰਦੇ। ਇੱਧਰ ਬਾਈ ਆਪਣਾ ਨਾਭੇ ਤੋਂ ਬਾਬੇ ਉਹ ਆ ਭਰਾ ਵੀ ਆਪਣਾ ਓਕੇ ਰਿਪੋਰਟ ਆ ਬਾਬੇ, ਪੱਗ ਬੰਨ੍ਹੀ ਖੜਾ ਮਗਰ। ਤੇ ਬਾਕੀ ਬਾਬੇ ਕੀ ਕਹਿਣਾ ਚਾਹੋਗੇ ਸਾਰੇ ਭਰਾ, ਕੀ ਰਿਪੋਰਟ ਆ ਤੁਹਾਡੀ ਕਹਿਣ ਦੀ, ਅੱਜ ਕੱਲ੍ਹ ਕੀ ਰਿਪੋਰਟ ਚੱਲ ਰਹੀ ਆ, ਕਿਵੇਂ ਆ ਮਾਹੌਲ ਬਾਬੇ, ਐਂ ਦੱਸੋ।
ਵਧੀਆ, ਓਕੇ।
ਵਧੀਆ ਮਾਹੌਲ ਆ ਬਾਬੇ। ਦਿਲਜੀਤ ਦੋਸਾਂਝ ਬਾਈ ਦੀ ਫਿਲਮ ਆ ਚਮਕੀਲਾ 2 ਬਾਬੇ ਉਹ। ਬਾਕੀ ਕਰਦੇ ਆ ਬਾਬੇ ਕਮਿੰਗ ਸੂਨ ਚ ਗੱਲ। ਓਕੇ ਰਿਪੋਰਟ ਆ ਭਰਾ ਹੁਣੇ ਬਾਬੇ ਜੱਚ ਰਿਹਾ, ਕਿਵੇਂ ਲੱਗਦਾ ਦੋ ਕਮੈਂਟ ਕਰਕੇ ਦੱਸਿਓ ਜਰੂਰ। ਤੇ ਬਾਕੀ ਤੁਸੀਂ ਲੋਕੇਸ਼ਨ ਬਾਬੇ ਚੈੱਕ ਕਰ ਸਕਦੇ ਹੋ, ਐਨ ਪੂਰੀ ਓਕੇ ਰਿਪੋਰਟ ਆ। ਕਾਸਟਿਊਮ ਵੈਨਿਟੀ ਲੱਗੀਆਂ ਹੋਈਆਂ ਨੇ, ਸਿਰੇ ਹੋਇਆ ਵਾ ਬਾਬੇ ਕੰਮ। ਕਰਦੇ ਆ ਬਾਬੇ ਅੰਦਰ ਜਾ ਕੇ ਤੁਹਾਡੇ ਨਾਲ ਗੱਲਬਾਤ। ਲਵ you ਆ ਬਾਬੇ।
ਆ ਬਾਬੇ ਚੈੱਕ ਕਰੋ, ਕਹਿੰਦੇ ਬਾਬੇ ਦੇਖੋ ਸਾਰਾ ਕੁਝ ਆਰਟੀਫਿਸ਼ਲ ਬਾਬੇ, ਬਾਈ ਨੇ ਬਾਜ਼ਾਰ ਸਜਾਇਆ ਹੋਇਆ ਆ। ਬਾਈ ਹੁਣੀ ਖੜਿਆ ਬਾਬੇ, ਓਕੇ ਦੀ ਰਿਪੋਰਟ ਕੰਮ ਕੀਤਾ ਬਾਬੇ, ਸਾਰਾ ਕੁਝ ਆ ਨਕਲੀ ਬਾਬੇ, ਐਨ ਬਾਜ਼ਾਰ ਬਣਾ ਕੇ ਦਿਖਾਇਆ ਪਿਆ ਫਿਲਮ ਦੇ ਵਿੱਚ। ਪੂਰਾ ਵਧੀਆ ਸੈਟਅਪ ਰੱਖੋ ਬਾਬੇ, ਸਾਰਾ ਕੁਝ ਪੁਰਾਣਾ।
ਹਾਂਜੀ ਬਾਬੇ, ਉਹ ਦੁਪਹਿਰ ਦੇ 1:30 2 ਵੱਜ ਚੁੱਕੇ ਆ। ਰੋਟੀ ਪਾਣੀ ਖਾ ਕੇ ਆਏ ਆ ਬਾਬੇ। ਉਹ ਦਿਲਜੀਤ ਦੋਸਾਂਝ ਬਾਈ ਹੁਣੇ ਸੈੱਟ ਲੱਗੇ ਹੋਇਆ। ਬਾਈ ਇਸ ਟਾਈਮ ਅਮਰੀਕਾ ਬੈਠਾ। 24, 25 ਤਰੀਕ ਨੂੰ ਬਾਬੇ ਮਲੇਰਕੋਟਲੇ ਡੇਰੇ ਹੋਣਗੇ ਦਿਲਜੀਤ ਦੋਸਾਂਝ ਬਾਈ ਹੁਣਾਂ ਦੇ, ਕਰਾਉਂਦੇ ਆ ਦਰਸ਼ਨ। ਇੱਧਰ ਆਪਣੇ ਭਰਾ ਬਾਬੇ ਲੰਗਰ ਪਾਣੀ ਖਾ ਕੇ ਆਇਆ, ਤੁਸੀਂ ਚੈੱਕ ਕਰੋ। ਕਹਿੰਦੇ ਪੇਜੀ ਬਾਈ ਹੁਣੀ ਖੜੇ ਆ, ਉਸਤਾਦ ਹੁਣੀ ਖੜੇ ਨੇ ਨਾਲ। ਸਾਹਿਲ ਬਾਈ ਹੁਣਾਂ ਦੇ ਵੱਡੇ ਉਦਯੋਗ ਬਾਈ ਹੁਣਾਂ ਦੇ ਵੱਡੇ ਸਾਥ ਨੇ। ਸਾਹਿਲ ਬਾਈ ਲਵ you ਆ ਭਰਾ। ਤੇ ਬਾਕੀ ਦੀ ਲੋਕੇਸ਼ਨ ਬਾਬੇ ਚੈੱਕ ਕਰ ਸਕਦੇ ਹੋ, ਨਾਭੇ ਬਾਬੇ ਪੁਰਾਣੇ ਕਿਲੇ ਦੇ ਵਿੱਚ ਤੁਰੇ ਫਿਰਦੇ ਆ। ਅੰਦਰ ਬਾਬੇ ਸਿਕਿਉਰਿਟੀ ਟਾਈਟ ਹੋਣ ਦੇ ਕਾਰਨ ਤੁਹਾਨੂੰ ਵੀਡੀਓ ਥੋੜੀਆਂ ਘੱਟ ਦਿਖਾ ਸਕਦੇ ਆ, ਕਿਉਂਕਿ ਸਿਕਿਉਰਿਟੀ ਬਹੁਤ ਆ, ਪੁਲਿਸ ਬਹੁਤ ਆ, ਸਿਸਟਮ ਦੇ ਆਧਾਰ ਨਾਲ ਬਾਬੇ ਚੱਲਣਾ ਪੈ ਰਿਹਾ। ਤੇ ਬਾਕੀ ਜੋ ਵੀ ਬਾਬੇ ਕੋਈ ਅਪਡੇਟ ਹੋਊ ਦਿੰਦੇ ਰਹਾਂਗੇ। ਤੇ ਭਰਾ ਨੂੰ ਬਾਬੇ ਫੋਲੋ ਕਰੋ। ਬਾਕੀ ਆਪਣੇ ਭਰਾ ਨਾਲ ਨੇ ਬਾਬੇ, ਲਵ you ਆ। ਕੰਮ ਕਰਦੇ ਆ ਬਾਬੇ ਪ੍ਰੋਜੈਕਟ ਦੇ ਵਿੱਚ।
ਜ਼ਰੂਰ ਕਰੋ ਭਾਈ ਜਾਨ।
ਬਾਈ ਕਹਿੰਦਾ
ਭਾਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਅੱਗੇ ਗਾਹਾਂ ਵੀਡੀਓ ਪਹੁੰਚਾਓ, ਮੇਰੇ ਭਾਈ ਨੂੰ ਕਾਮਯਾਬ ਬਣਾਓ।
ਕਿਆ ਬਾਤ ਆ, ਲਓ ਜੀ ਬਾਬੇ, ਭਰਾ ਨੇ ਬਹੁਤ ਵੱਡੀ ਸਪੋਰਟ ਕੀਤੀ ਆ। ਓਕੇ ਦੀ ਰਿਪੋਰਟ ਆ ਬਾਬੇ, ਕੰਮ ਕਰਦੇ ਆ ਬਾਬੇ ਅੱਗੇ ਦੀ ਗੱਲਬਾਤ ਸਿਸਟਮ ਦੇ ਵਿੱਚ।
ਹੁਣ ਲੋਟ ਆ ਬਾਬੇ, ਓਕੇ ਰਿਪੋਰਟ ਆ। ਭਰਾ ਬੈਠਾ ਬਾਬੇ, ਸਿਰੇ ਹੋਇਆ ਪਿਆ ਕੰਮ। ਚੈੱਕ ਕਰ ਸਕਦੇ ਬਾਬੇ, 47 ਹੈ ਬਾਬੇ, ਓਕੇ ਰਿਪੋਰਟ ਆ ਕੰਮ। ਉਧਰ ਤੁਸੀਂ ਵਿਊ ਦੇਖ ਸਕਦੇ ਹੋ। ਇੱਧਰ ਬਾਬੇ ਵਿਊ ਚੈੱਕ ਕਰੋ, ਓਕੇ ਰਿਪੋਰਟ ਆ ਬਾਬੇ। ਟਰੱਕ ਦੇ ਉੱਪਰ ਬੈਠੇ ਆ, ਐਨ ਕੰਮ ਸਿਰੇ ਹੋਇਆ ਪਿਆ ਕਹਿੰਦੇ ਚੋਟੀ ਤੇ। ਬਾਈ ਭਰਾ ਬਾਬੇ ਆਪਣਾ ਸਿਰੇ ਆ ਕੰਮ। ਕਰਦੇ ਆ ਬਾਬੇ ਗੱਲਬਾਤ, ਸ਼ਾਰਟ ਓਕੇ ਆ ਬਾਬੇ, 47 ਆ ਬਾਬੇ ਜੱਟਾਂ ਨੇ ਮੋਢਿਆਂ ਤੇ ਨੇ।
ਲਓ ਬਾਬੇ, ਚੋਬਰ ਬੈਠੇ ਕਹਿੰਦੇ ਪਾਕਿਸਤਾਨ ਤੋਂ ਆਇਆ ਬਾਬੇ, ਟਰੱਕ ਲੈ ਕੇ ਬੱਲੇ ਬੱਲੇ ਕਰਾਈ ਪਏ ਨੌਜਵਾਨਾਂ ਨੇ ਬਾਬੇ। ਕੀ ਭਾਅ ਵਿਕਦੇ ਬਾਬੇ, ਕਾਇਮ ਨੇ ਸਰੀਰ?
ਅਕਾਲ।
ਬਾਬੇ, ਕਾਲ ਕਾਲ ਹੋਈ ਪਿਆ ਕੰਮ, ਸਿਰੇ ਹੋਇਆ ਬਾਬੇ ਕਹਿੰਦੇ। ਬਾਕੀ ਗੱਲਾਂ ਬਾਬੇ ਓਕੇ ਜੀ ਰਿਪੋਰਟ ਕਰਦਾ, ਦੱਸਿਓ ਕਿਵੇਂ ਲੱਗਿਆ ਮਾਹੌਲ। ਬਹੁਤ ਕੋਸ਼ਿਸ਼ ਕੀਤੀ ਤੁਹਾਨੂੰ ਬਹੁਤ ਕੁਝ ਦਿਖਾਉਣ ਦੀ। ਬਾਕੀ ਆਪਣੇ ਭਰਾਵਾਂ ਕਰਕੇ ਸਾਰਾ ਕੁਝ, ਸਾਹਿਲ ਖਾਨ ਮਲੇਰਕੋਟਲਾ ਵੱਡੇ ਸਨਮਾਨ ਨੇ ਭਰਾਵਾਂ ਦੇ। ਬਾਕੀ ਬਾਬਾ ਮੋਬਾਈਲ ਦੀ ਪਰਮਿਸ਼ਨ ਬਹੁਤ ਘੱਟ ਹੈ ਇੱਥੇ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਸੈੱਟ ਉਧਰ ਲੱਗ ਰਿਹਾ, ਸਾਡੇ ਸੀਨ ਹੋ ਚੁੱਕਿਆ। ਵਿੱਚ ਜ਼ਰੂਰ ਪਾਵਾਂਗੇ ਪੇਜੀ ਹੁਣੀ ਭਰਾ, ਸਾਰੇ ਭਰਾਵਾਂ ਨੂੰ ਫੋਲੋ ਕਰੋ। ਲਵ you ਸਾਰੇ ਭਰਾਵਾਂ ਨੂੰ ਬਾਬਿਓ।
ਲਾਈਕ ਕਰੋ, ਸ਼ੇਅਰ ਕਰੋ, ਸਾਡੇ ਦੀਪ ਨੂੰ ਸਪੋਰਟ ਕਰੋ।
ਕਿਆ ਬਾਤ ਹੈ ਬਾਬੇ, ਬਾਈ ਸਪੋਰਟ ਕਰਨ ਦੀ ਗੱਲ ਕਰ ਰਿਹਾ, ਜ਼ਰੂਰ ਸਪੋਰਟ ਕਰਿਓ ਬਾਬਿਓ। ਲਵ you ਸਾਰਿਆਂ ਨੂੰ।
ਜੀ।